ਤੁਹਾਡੇ ਰੂਬਰੂ ਇੱਕ ਵਾਰੀ ਤੁਹਾਡੀਆਂ ਜ਼ੋਰਦਾਰ ਤਾੜੀਆਂ ਹੋ ਜਾਣਗੀਆਂ, ਜ਼ੋਰਦਾਰ ਤਾੜੀਆਂ। ਮਿਹਰਬਾਨੀ। ਸੋ ਜਿਨ੍ਹਾਂ ਨੇ ਆਪਣੇ ਪ੍ਰੋਗਰਾਮ ਦੁਨੀਆ ਦੇ ਕੋਨੇ-ਕੋਨੇ ਤੇ ਕੀਤੇ ਹੈ, ਬਹੁਤ ਸਾਰੇ ਮੁਲਕਾਂ ਦਾ ਦੌਰਾ ਕਰਨ ਤੋਂ ਬਾਅਦ ਲਗਾਤਾਰ ਤੀਜਾ ਸਾਲ ਤੁਹਾਡੇ ਰੂਬਰੂ ਤੇਜ਼ ਪੀਰ ਪਾਤਸ਼ਾਹ ਦੇ ਦਰਸ਼ਨਾਂ ਲਈ ਪਹੁੰਚੇ ਨੇ। ਮੇਰੀ ਮੁਰਾਦ bhajna amli. ਸੋ ਇੱਕ ਵਾਰੀ ਫੇਰ ਤਾੜੀ ਪਾ ਦਿਓ ਯਾਰ, ਪਤਾ ਲੱਗੇ ਬਾਈ bhajna amli ਦੀ। ਮਿਹਰਬਾਨੀ। ਆਓ ਜੀ।
ਹੈਲੋ ਛੋਟੇ ਵੀਰ, ਮੋਨੀਟਰਾਂ ਦੀ ਆਵਾਜ਼ ਕਰਦੇ, ਮੇਰੇ ਕੰਨਾਂ 'ਚ ਪਵੇ। ਇੱਕੋ ਬੰਦ ਕਰ ਦੇ। ਆ ਇਹਨਾਂ ਦੇ ਇਨਾਮਾਂ ਦੀ ਲੋੜ ਨਹੀਂ ਹੈ। ਮੈਂ ਸਭ ਤੋਂ ਪਹਿਲਾਂ ਜੇ ਬੰਦ ਹੋ ਜਾਏ ਸਾਊਂਡ ਤਾਂ ਚੰਗੀ ਗੱਲ ਆ, ਬਾਕੀ ਜੋ ਮਾਲਕ ਦੀ ਇੱਛਾ ਵਾ। ਬਾਬਾ ਹਜ਼ਰਤ ਮੁਹੰਮਦ ਦਰਗਾਹ ਯਾਦਗਾਰ ਦੀ ਟਰਸਟ ਚੱਕਰ ਤੇ ਲੱਖਾ ਵਿਸ਼ਾਲ ਸੱਭਿਆਚਾਰਕ ਮੇਲਾ 12ਵਾਂ। ਔਰ ਬੜੀ ਖੁਸ਼ੀ ਵਾਲੀ ਗੱਲ ਆ ਕਿਉਂਕਿ ਦੋ ਦਫਾ ਕੁਲਦੀਪ ਮਾਣਕ ਸਾਹਿਬ ਇੱਥੇ, ਪਤਾ ਨਹੀਂ ਕਿੰਨੀ ਦਫਾ ਮੇਰੇ ਤੋਂ, ਪਰ ਮੇਰਾ ਤੀਸਰਾ ਸਾਲ ਆ। Thank you. ਸਰਦਾਰ ਮੱਖਣ ਸਿੰਘ ਜੀ ਹੋਰੀ ਪਿਆਰ ਕਰਦੇ ਆ, ਇਹਨਾਂ ਦੇ ਪਿਆਰ ਦਾ ਸਦਕਾ ਤੁਹਾਡੇ ਦਰਸ਼ਨ ਹੁੰਦੇ ਆ। ਔਰ ਜਿਨ੍ਹਾਂ ਨੇ ਸੱਜਣਾ ਨੇ ਪੈਸੇ ਦਿੱਤੇ ਆ, ਵੈਸੇ ਮੈਂ ਨਾਂ ਉਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਜ਼ਰੂਰ। ਦਿਲਬਾਗ ਸਿੰਘ ਜੀ USA ਵਾਲੇ 7000, ਡਾਕਟਰ ਮੱਖਣ ਸਿੰਘ ਜੀ ਪ੍ਰਧਾਨ 11,000, ਬਾਕੀ ਮੈਂ ਬਾਅਦ ਚ ਜ਼ਿਕਰ ਕਰੂੰਗਾ। ਪ੍ਰਧਾਨ ਸਾਹਿਬ ਡਾਕਟਰ ਮੱਖਣ ਸਿੰਘ ਜੀ, ਅਵਤਾਰ ਸਿੰਘ ਜੀ ਸਿੰਘਾਂ ਵਾਲਾ, ਜਰਨੈਲ ਖਾਨ ਜੀ, ਜੋਗਿੰਦਰ ਸਿੰਘ ਜੀ, ਮਿਸਤਰੀ ਹਰਜਿੰਦਰ ਸਿੰਘ ਜੀ, ਰੂਪ ਸਿੰਘ ਬਾਠ ਸਾਹਿਬ, ਜਸਵਿੰਦਰ ਸਿੰਘ ਛਿੰਦਾ, ਭੋਲਾ ਸਿੰਘ ਜੀ ਸਿੱਧੂ ਸਾਹਿਬ, ਰਾਜੂ ਸਿੰਘ ਜੀ ਕਿੰਗਰਾ, ਗੁਰਦੀਪ ਸਿੰਘ ਜੀ, ਜੱਗਾ ਢੈਬੀ ਵਾਲਾ, ਬਿੰਦੋ, ਕੁਲਵਿੰਦਰ ਸਿੰਘ ਜੀ, ਗੁਰਮੇਲ ਸਿੰਘ ਗੇਲਾ, ਜਗਤਾਰ ਸਿੰਘ ਜੈਤ, ਸੋਮਾ ਸਿੰਘ ਜੀ, ਬਿੱਟੂ, ਮਹਿੰਦਰ ਸਿੰਘ ਜੀ ਯੂਪੀ ਵਾਲੇ। ਕਲਾਕਾਰ ਕਿਉਂਕਿ ਉਹਨਾਂ ਦੀ ਯਾਦ ਨੂੰ ਸਮਰਪਿਤ ਆ, ਸਾਡੇ ਦਰਮਿਆਨ ਉਹ ਨਹੀਂ ਰਿਹਾ। ਹਾਲਾਂਕਿ ਇਸ ਤੋਂ ਪਹਿਲੇ ਪਿਛਲੇ ਤੋਂ ਪਿਛਲੇ ਮੇਲੇ ਮੈਂ ਇਹਨਾਂ ਨੂੰ ਕਿਹਾ ਵੀ ਮਾਣਕ ਸਾਹਿਬ ਹੁਣ ਨਿਖਰੇ ਨਿਖਰੇ ਲੱਗਦੇ ਹੋ, ਤੁਹਾਡੀ ਸਿਹਤ ਹੁਣ ਬਿਲਕੁਲ ਠੀਕ ਲੱਗਦੀ ਹੈ, ਪਰ ਜੋ ਮਾਲਕ ਨੇ ਜਿੰਨੇ ਸਾਨੂੰ ਸਵਾਸ ਬਖਸ਼ੇ ਆ ਨਾ, ਉਸ ਤੋਂ ਇੱਕ ਸਵਾਸ ਵੀ ਅਸੀਂ ਐਕਸਟਰਾ ਨਹੀਂ ਲੈ ਸਕਦੇ। ਪਰ ਸਾਰੀ ਜ਼ਿੰਦਗੀ ਉਹਨਾਂ ਦੇ ਉਹ ਸਾਡੇ ਦਰਮਿਆਨ ਰਹਿਣਗੇ, ਉਹਨਾਂ ਨੂੰ ਅਸੀਂ ਮਰਿਆ ਨਹੀਂ ਕਹਿ ਸਕਦੇ। ਔਰ ਐਡੇ ਮਹਾਨ ਕਲਾਕਾਰ। ਖੈਰ ਬਾਕੀ ਸਾਡੇ ਵੀਰ ਰਾਜੂ ਪੁਰਸੀਆ, ਹੋਰ ਸਾਡੇ ਕਲਾਕਾਰ ਸਾਡੇ ਵੀਰ ਬਲਜੀਤ ਬਾਲੂ ਜੀ, ਹਰਵੰਸ਼ਦੀਪ ਗਿੱਲ ਜੀ ਔਰ ਰਾਜੂ ਪੁਰਸੀਆ ਸਾਡੇ ਵੀਰ ਹੁਣੇ ਹੁਣੇ ਗਾ ਕੇ ਗਏ ਆ, ਸੁਖਵਿੰਦਰ ਸੁੱਖੀ ਜੀ, ਕਰਤਾਰ ਰੌਲਾ ਬੀਬੀ, ਸੁਖਵੰਤ ਸੁੱਖੀ। ਇੱਕ ਮਾਈਕ ਹੋਰ ਦੇ ਦੇ।
ਇੱਧਰ ਦੀ ਫੜਾ, ਇੱਧਰ ਕਿੱਧਰ ਪੁੱਠੇ ਪਾਸੇ ਦੀ। ਹੈਲੋ, ਵਾਹ ਵਾਹ, ਹਾਸੇ ਗੁੰਮ ਹੋ ਗਏ। ਮੱਖਣ ਸਿੰਘ ਤਦੇ ਸਾਨੂੰ ਯਾਦ ਕਰਦੇ ਆ। ਪੈਸੇ ਵਾਲਾ ਵੀ ਦੁਖੀ ਆ। ਬਾਦਲ ਸਾਹਿਬ ਹੋਰਾਂ ਦੇ ਪਿੱਛੇ ਜਦੋਂ ਕੀੜਾ ਜਿਹਾ ਚੜਿਆ ਨਾ, ਫਿਰ ਲੁਕਾਉਣ ਲੱਗ ਗਏ, ਆਹ ਵੀ ਮੇਰੇ ਨਹੀਂ ਹੈ, ਇਹ ਮੇਰੀ ਨਹੀਂ ਹੈ। ਮਰਨਾ ਯਾਦ ਨਹੀਂ ਇਹਨਾਂ ਦੇ ਲੀਡਰਾਂ ਦੇ ਵੀ ਅਸੀਂ ਮਰਨਾ ਵਾ। ਚਲੋ ਇੱਕ ਪੀੜ੍ਹੀ ਲਈ ਬਣ ਗਿਆ, ਦੋ ਪੀੜ੍ਹੀਆਂ ਲਈ ਬਣ ਗਿਆ, ਇੰਨਾ ਪੈਸਾ ਕਿੱਥੇ ਲੈ ਕੇ ਜਾਣਗੇ, ਇੱਥੇ ਹੀ ਛੱਡ ਜਾਣਾ, ਪਰ ਰੱਬ ਯਾਦ ਨਹੀਂ ਇਹਨਾਂ ਦੇ। ਹੈਲੋ, ਇਹਦਾ ਗੁਜ਼ਾਰੇ ਜੋਗਾ ਹੀ ਪੈਸਾ ਹੋਣਾ ਚਾਹੀਦਾ। ਇਸ ਕਰਕੇ ਮੈਂ ਡਾਕਟਰ ਮੱਖਣ ਸਿੰਘ ਹੋਰਾਂ ਨੂੰ ਬੇਨਤੀ ਕਰੂੰਗਾ, ਗਰੀਬ ਬੇਟੀਆਂ ਦੀਆਂ ਸ਼ਾਦੀਆਂ ਜ਼ਰੂਰ ਕਰਿਆ ਕਰੋ। ਮੈਂ ਫਰਵਰੀ ਦੇ ਮਹੀਨੇ ਦੇ ਵਿੱਚ, ਮੈਨੂੰ 7 ਸਾਲ ਹੋ ਗਏ ਤਲਵੰਡੀ ਰਾਏ ਕੀ ਗਰੀਬ ਬੇਟੀਆਂ ਦੀਆਂ ਸ਼ਾਦੀਆਂ ਕਰਦੇ ਹਾਂ। ਪਹਿਲੇ ਦਿਨ ਵਿਆਹ ਕਰਦੇ ਹਾਂ ਔਰ ਦੂਸਰੇ ਦਿਨ ਮੇਲਾ ਲਾਉਂਦੇ ਹਾਂ ਹਰੇਕ ਸਾਲ। ਪਹਿਲਾਂ 5 ਤੋਂ ਸ਼ੁਰੂ ਕੀਤੇ ਅਸੀਂ, ਫਿਰ 25 ਤੱਕ ਹੋ ਗਏ। ਇਸ ਕਰਕੇ ਜ਼ਰੂਰ ਥੋੜਾ ਬਹੁਤ ਕਰਿਆ ਕਰੋ। ਪਹਿਲਾਂ 2-4 ਤੋਂ ਸ਼ੁਰੂ ਕਰ ਲਓ, ਫਿਰ ਹੌਲੀ ਹੌਲੀ ਲੋਕ ਆਪਣੇ ਆਪ ਹੀ ਜੁੜਨ ਲੱਗ ਜਾਂਦੇ ਆ। ਸਾਡੇ ਤੇ ਜਰਮਨ ਤੋਂ ਮੇਰੇ ਵੀਰ ਆਏ ਹੋਏ ਆ, ਉਹਨਾਂ ਦਾ ਮੈਂ ਬਾਅਦ ਚ ਜ਼ਿਕਰ ਕਰੂੰ। ਹੈਲੋ, ਲੈ ਤੂੰ ਵੀ ਬੋਲ।
ਹੈਲੋ, ਬਸ ਠੀਕ ਆ ਭਜਨਿਆ।
ਕਿਵੇਂ ਆ? ਇਹ ਸੰਤੀ ਨਹੀਂ ਹੈ, ਸੰਤੀ ਪਿੱਛੇ ਬੈਠੀ। ਕਿਵੇਂ ਕਿਵੇਂ ਮੇਰੀ ਟੌਰ ਦੱਸ ਪਹਿਲਾਂ।
ਮੈਂ ਉਹੀ ਗੱਲ ਕਰਨ ਲੱਗਿਆ ਭਜਨਿਆ ਵੀ ਕਿੰਨੀ ਤੇਰੀ ਟੌਰ ਆ, ਸਾਰੀ ਦੁਨੀਆ ਤੂੰ ਘੁੰਮਦਾ, ਐਡੇ ਐਡੇ ਲੋਕਾਂ ਨੂੰ ਤੂੰ ਮਿਲਦਾ, ਵਰਲਡ ਫੇਮਸ ਤੂੰ ਆਰਟਿਸਟ।
ਆਰਟਿਸਟ।
ਪਰ ਇੱਕ ਗੱਲ ਆ ਯਾਰ, ਤੈਨੂੰ ਅਜੇ ਤੱਕ ਪੱਗ ਬੰਨਣੀ ਨਹੀਂ ਆਈ।
ਹਾਂ, ਪੱਗ ਨੂੰ ਮੋਕ ਲੱਗੀ ਹੈ? ਪੱਗ ਬੰਨੀ ਇਸੇ ਪੱਗ ਨਾਲ ਪਟਨਾ ਅਟਲ ਬਿਹਾਰੀ ਵਾਜਪਾਈ ਨੂੰ, ਸੋਨੀਆ ਗਾਂਧੀ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ, ਸੁਖਬੀਰ ਬਾਦਲ ਨੂੰ, ਡਾਕਟਰ ਮੱਖਣ ਨੂੰ, ਸਾਰਿਆਂ ਨੂੰ। ਮੈਂ ਪੱਗ ਨੂੰ ਕੀ ਹੈ?
ਉਹ ਮੈਂ ਤਾਂ ਇਹ ਕਹਿੰਦਾ ਤੇਰਾ ਲੜ ਨਿਕਲ ਗਿਆ।
ਤੁਹਾਡੀ ਬੁੜੀ 20 ਵਾਰੀ ਨਿਕਲੀ, ਮੈਂ ਕਦੇ ਗੱਲ ਕੀਤੀ? ਮੈਂ ਕਦੇ ਗੱਲ ਕੀਤੀ ਆ?
ਨਾ ਲੋਕਾਂ ਸਾਹਮਣੇ ਸੱਚੀਆਂ ਸੁਣੇਗਾ, ਆਪਦੀ ਬੇਇੱਜ਼ਤੀ ਕਰਵਾਵੇਂਗਾ। ਸਾਡੀ ਤਾਂ ਨਿਕਲੀ ਸੀ, ਫਿਰ ਤੁਹਾਡੀ ਨਹੀਂ ਸੀ ਨਿਕਲੀ?
ਸਾਡੀ ਨਿਕਲੀ ਨਹੀਂ ਸੀ।
ਹਾਂ,
ਸਾਡੀ ਭੱਜੀ ਸੀ।
ਲੈ ਦੱਸ, ਨਿਕਲਣ ਤੇ ਭੱਜਣ 'ਚ ਕੀ ਫਰਕ ਹੋਇਆ?
ਫਰਕ ਹੈਗਾ, ਕੁੜੀਆਂ ਸਕੂਲਾਂ 'ਚ ਭੱਜਦੀਆਂ ਨਹੀਂ, ਮੁੰਡੇ ਨਹੀਂ ਭੱਜਦੇ ਆ। ਪੀਟੀ ਊਸ਼ਾ ਨਹੀਂ ਸੀ ਭੱਜਦੀ, ਮਿਲਖਾ ਸਿੰਘ ਨਹੀਂ ਭੱਜਦਾ, ਕਿੱਡੇ ਕਿੱਡੇ ਮੈਡਲ ਲੈ ਕੇ ਆਇਆ, ਤੇ ਸਾਡੀ ਬੁੜੀ ਭੱਜੀ ਦਾ ਲੋੜਾ ਆ ਗਿਆ।
ਓਏ ਹੁਣ ਤਾਂ ਭੱਜੀ ਨੂੰ ਵੀ 6 ਸਾਲ ਹੋ ਗਏ।
ਠੀਕ ਆ, ਰੇਸ ਥੋੜੀ ਜਿਹੀ ਲੰਬੀ ਸੀ, ਆਪੇ ਮੁੜਿਓ।
ਕਦੋਂ?
ਜਦੋਂ ਨਾਲ ਦਾ ਬੰਦਾ ਥੱਕ ਗਿਆ ਜਿਹਦੇ ਨਾਲ ਭੱਜੀ ਸੀ। ਦੋ ਹੀ ਭੱਜਦੇ ਆ ਜਾਂ ਤਿੰਨ ਭੱਜਦੇ ਆ, ਚਾਰ ਭੱਜਦੇ ਆ। ਆ ਜਾ ਬੀਬੀ, ਇਹਨਾਂ ਦਾ ਮਗਜ ਮਾਰੀ ਜਾਣਾ ਸੰਤੀ ਆ ਜਾ। ਜਿਉਂਦੇ ਵਸਦੇ ਰਹੋ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ੇ। ਵੈਸੇ ਡਾਕਟਰ ਸਾਹਿਬ ਹੋਰਾਂ ਨੇ ਕਿਹਾ ਕਿ ਇਹਨਾਂ ਕੋਲੇ ਮਾਲਕ ਨੇ ਕਿਰਪਾ ਕੀਤੀ ਹੈ, ਬੇਟੀ ਹੈ, ਬੇਟੀ ਨੂੰ ਛੱਡ ਕੇ ਜੇ ਸਵਾ ਮਹੀਨਾ ਹੋਇਆ, ਪਰ ਡਾਕਟਰ ਸਾਹਿਬ ਕਹਿੰਦੇ ਵੀ ਸੰਤੀ ਨੂੰ ਲੈ ਕੇ ਆਉਣਾ ਚਾਹੇ ਜੋ ਮਰਜ਼ੀ ਹੋਵੇ। ਉਹਨੂੰ ਵਿਚਾਰੀ ਨੂੰ ਇਕੱਲੀ ਨੂੰ ਘਰੇ ਛੱਡ ਕੇ ਆਏ ਆ, ਜੇ ਚੁੰਗੜੀ ਦੇ ਵੀ ਨਹੀਂ ਲੱਗੀ।
ਖੈਰ ਜਿੱਦਾਂ ਵੀ ਹੈ, ਮੱਖਣ ਸਿੰਘ ਹੋਰੀ ਕਹਿੰਦੇ ਨਹੀਂ ਭਜਨਾ ਲੈ ਕੇ ਆਉਣਾ। ਮੈਂ ਕਿਹਾ ਚਲੋ ਠੀਕ ਆ, ਸ਼ੁਕਰੀਆ, ਜਿਉਂਦੇ ਵਸਦੇ ਰਹੋ। ਮੈਂ ਅੱਜ ਤੱਕ ਕਦੇ ਆਪਣੀਆਂ ਕਿਸ਼ਤਾਂ ਦਾ ਜ਼ਿਕਰ ਨਹੀਂ ਕੀਤਾ, ਮਾਲਕ ਦੀ ਕਿਰਪਾ। ਮੈਂ ਅੱਜ ਤੱਕ ਕਦੇ ਤਾੜੀਆਂ ਮਾਰਨ ਲਈ ਨਹੀਂ। ਤਾੜੀ ਤਾਂ ਬੰਦਾ ਉਦੋਂ ਮਾਰਦਾ ਜਦੋਂ ਬੰਦਾ ਅੰਦਰੋਂ ਮਨ ਵਾ ਖੁਸ਼ ਹੋਵੇ ਬੰਦੇ ਦਾ। ਅੱਜ ਤੱਕ ਮੈਂ ਆਪਣਾ ਦਫ਼ਤਰ ਨਹੀਂ ਬਣਾਇਆ। ਅੱਜ ਤੱਕ ਮੈਂ ਕਦੇ ਕਿਸੇ ਬੰਦੇ ਤੋਂ ਐਡਵਾਂਸ ਨਹੀਂ ਲਿਆ, ਉੱਥੇ ਜਾ ਕੇ ਪੈਸੇ ਲੈਣਾ। ਵਾਹ ਵਾਹ, ਪਾ ਛਿੱਟਾ ਨਾ ਦੇ ਉੱਪਰ ਦੀ, ਜਿਹੜੇ 10-10 ਹੈਗੇ ਨਾ ਉਹ ਵੀ ਥੱਲੇ ਉੱਡ ਕੇ ਚਲੇ ਜਾਣੇ। ਜਾਂ ਉਹਦੇ ਵਾ ਆਈਂ ਫੜਾ ਜਾਇਆ ਕਰੋ, ਮਾਲਕ ਵਾਲਾ ਦੇ। ਪਹਿਲਾਂ ਵੀ ਉਹਨਾਂ ਨੇ ਰਾਜੂ ਦੀ ਬੜੀ ਨਾਂ ਦੱਸ ਜਾਇਆ ਕਰੋ ਬਜ਼ੁਰਗੋ। ਹਰਵੰਸ ਸਿੰਘ ਜੀ ਪਿੰਡ ਰਸੂਲਪੁਰ, ਬਸ ਵਾਹ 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 ਵਾਹ, ਜਿਉਂਦੇ ਰਹੋ। ਮਾਲਕ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ, ਜ਼ਿੰਦਗੀ 'ਚ ਤੰਦਰੁਸਤੀ ਬਖਸ਼ੇ। ਕਿਵੇਂ ਆ ਸੰਤੀਏ?
ਜਮੇ ਠੀਕ ਆ।
ਤਗੜੀ ਆ?
ਮੈਂ ਤਾਂ ਠੀਕ ਆ। ਮੋਏ 4-5 ਮਹੀਨੇ ਹੋ ਗਏ ਦਿਖਿਆ ਨਹੀਂ, ਛਲੇਡੇ ਵਾਂਗੂ ਕਿੱਥੇ ਚਲ ਗਿਆ ਸੀ?
ਮਰ ਗਿਆ ਸੀ ਮੈਂ, ਮਰ ਗਿਆ ਸੀ।
ਵੇ ਮਰ ਜਾ।
ਅਮਲੀ ਬੰਦੇ ਦਾ ਕੀ, ਜਦੋਂ ਨਬਜ ਰੁਕ ਗਈ ਨਸ਼ਾ ਕਰਨ ਵਾਲੇ ਦਾ ਉੱਪਰ, ਨਹੀਂ ਤਾਂ ਫਿਰ ਥੱਲੇ। ਉਹ ਮਰਿਆ ਤਾਂ ਸਾਡੇ ਗਵਾਂਢੀਆਂ ਦਾ ਸੀ।
ਅੱਛਾ।
ਉਹਨਾਂ ਦੇ ਜਿੰਦਾ ਕੁੰਡਾ ਲੱਗਿਆ ਦੇਖ ਕੇ ਮੇਰੇ ਕੋਲੇ ਆ ਗਏ। ਮੈਨੂੰ ਕਹਿੰਦੇ ਵਿਹਲਾ ਹੀ ਆ? ਮੈਂ ਕਿਹਾ ਆਹੋ, ਮੈਂ ਕਿਹੜਾ ਝੋਨਾ ਝਾੜਨਾ। ਕਹਿੰਦੇ ਅਸੀਂ ਵੀ ਪੁਲਿਸ ਵਾਲਿਆਂ ਵਾਂਗੂ ਨਗ ਪੂਰਾ ਹੀ ਕਰਨਾ ਵਾ। ਚੱਲ ਮੈਂ ਕਿਹਾ ਐਂ ਕਰੋ, ਥੱਕੇ ਹੋਏ ਲੱਗਦੇ ਹੋ ਤੁਸੀਂ, ਪਹਿਲਾਂ ਮੈਂ ਤੁਹਾਨੂੰ ਚਾਹ ਬਣਾ ਕੇ ਦਿੰਨਾ ਕੈੜੀ।
ਅੱਛਾ।
ਨਾਲ ਹੀ ਸਾਹਮਣੇ ਡੋਡਿਆਂ ਵਾਲੀ ਬੋਰੀ ਪਈ ਸੀ, ਮੈਂ ਥੋੜ੍ਹੀ ਥੋੜ੍ਹੀ ਮੈਂ ਚਾਹ 'ਚ ਪਾਤੀ। ਉਹ ਤਾਂ ਪੀ ਕੇ ਐਸਾ ਭੰਗੜਾ ਪਾਉਣ ਲੱਗੇ।
ਤੈਨੂੰ ਲੈ ਗਏ?
ਮੈਨੂੰ ਕਾਹਨੂੰ ਲੈ ਗਏ, ਪਤੰਦਰ ਡੋਡਿਆਂ ਵਾਲੀ ਬੋਰੀ ਲੈ ਕੇ ਮੈਨੂੰ ਛੱਡ ਗਏ। ਉਹ ਧਰਮਰਾਜ ਕਹਿੰਦਾ ਉਹ ਕੀ ਚੱਕ ਲਿਆਂਦਾ, ਉਹਨਾਂ ਨੇ ਥੋੜ੍ਹੀ ਥੋੜ੍ਹੀ ਉਹਨੂੰ ਲਵਾਤਾ। ਉਹ ਕਹਿੰਦਾ ਐਂ ਕਰੋ ਵੀ ਬੰਦੇ ਨੂੰ ਉਹਨੂੰ ਲੈ ਕੇ ਆਓ ਦੁਬਾਰਾ।
ਅੱਛਾ, ਫੇਰ ਲੈਣ ਆ ਗਏ?
ਆ ਮਰ ਕੇ ਜਦੋਂ ਮੈਂ ਉੱਪਰ ਚਲਾ ਗਿਆ, ਹਾਂ, ਤੇ ਮੈਂ ਦੇਖਿਆ ਵੀ ਮੈਂ ਕਿਹਾ ਧਰਮਰਾਜ ਜੀ ਹੋਰੀਂ ਕਚਹਿਰੀ ਲਾਈ ਪਈ।
ਉੱਪਰ?
ਆਹੋ।
ਅੱਛਾ।
ਉੱਥੇ ਆਵਾਜ਼ਾਂ ਪਈ ਜਾਣ, ਚਲੋ ਹਰਨਾਮੀ ਬਖਤੌਰੇ ਜੀ ਹਾਜ਼ਰ ਹੋ। ਮੈਂ ਕਿਹਾ ਵੀ ਸਾਡੀ ਬੁੜ੍ਹੀ ਨੂੰ ਆਵਾਜ਼ ਪੈ ਗਈ, ਇਹ ਤੋਂ ਬਾਅਦ ਸਾਰੇ ਟੱਬਰ ਨੂੰ ਬੁਲਾਉਣਗੇ। ਮੈਂ ਤਾਂ ਨਾ, ਮੈਂ ਕਿਹਾ ਵੀ ਪਿੱਛੇ ਪਹਿਲਾਂ ਸਵਰਗ ਦੇਖ ਲਈਏ।
ਹਾਂ।
ਮੈਂ ਡੰਡੀ ਡੰਡੀ ਪੈ ਕੇ ਸਵਰਗਾਂ 'ਚ ਰਾਹ ਪੈ ਗਿਆ।
ਅੱਛਾ।
ਜਦੋਂ ਮੈਂ ਮੇਨ ਰੋਡ ਤੇ ਪਹੁੰਚਿਆ, ਉਹੀ ਗੱਲ, ਪੰਜਾਬ ਪੁਲਿਸ ਵਾਲੇ ਫੇਰ ਉੱਥੇ ਡਰਮ ਰੱਖੀ ਬੈਠੇ।
ਉੱਪਰ ਵੀ?
ਮੈਂ ਕਿਹਾ ਹੱਦ ਕਰਤੀ, ਇੱਥੇ ਵੀ ਤੁਰੇ ਫਿਰਦੇ ਆ।
ਹੱਦ ਹੋ ਗਈ।
ਜਿਵੇਂ ਪੰਜਾਬ ਪੁਲਿਸ ਵਾਲਿਆਂ ਦੇ ਵਿਚਾਰਿਆਂ ਦੀ ਮਿੱਠੀ ਬੋਲੀ ਆ।
ਬਾਹਲੀ ਮਿੱਠੀ ਬੋਲੀ ਆ।
ਮੈਨੂੰ ਕਹਿੰਦਾ ਕਿੱਧਰ ਮੂੰਹ ਚੱਕਿਆ ਵਾ? ਮੈਂ ਕਿਹਾ ਜੀ ਮੈਂ ਤਾਂ ਸਵਰਗਾਂ ਨੂੰ ਚੱਲਿਆ। ਕਹਿੰਦੇ ਨਾਨਕੇ ਚੱਲਿਆ, ਆਰਾਮ ਨਾਲ ਬਹਿ ਜਾ, ਨਹੀਂ ਲੰਮਾ ਪਾ ਲਾਂਗੇ।
ਅੱਛਾ।
ਮੈਂ ਕਿਹਾ ਜੀ ਮੈਂ ਸਵਰਗਾਂ ਨੂੰ ਕਾਹਤੋਂ ਨਹੀਂ ਜਾ ਸਕਦਾ? ਨਾ ਮੈਂ ਥੱਲੇ ਪੰਜਾਬ ਪੁਲਿਸ ਰਿਹਾ, ਨਾ ਮੈਂ ਕੋਈ ਲੀਡਰ ਰਿਹਾ, ਨਾ ਮੈਂ ਕੋਈ ਸੜਕ ਦੀ ਠੇਕੇਦਾਰੀ ਲਈ ਆ, ਮੈਂ ਕਾਹਤੋਂ ਨਹੀਂ ਜਾ ਸਕਦਾ? ਵਿੱਚ ਇੱਕ ਹੌਲਦਾਰ ਸਿਆਣਾ ਵੀ ਸੀ।
ਅੱਛਾ।
ਕਹਿੰਦੇ ਵੀ ਤੈਨੂੰ ਇੱਥੇ ਟੈਸਟ ਪਾਸ ਕਰਨਾ ਪੈਣਾ।
ਹਾਏ, ਉਹ ਕਿਹੜਾ ਟੈਸਟ ਪਾਸ ਕਰਨਾ ਪੈਣਾ?
ਉਹੀ ਗੱਲ, ਡਰਮ ਦੇ ਉੱਪਰ ਐਡਾ ਵੱਡਾ ਕੁੱਜਾ ਤੇਲ ਦਾ ਭਰ ਕੇ ਰੱਖਿਆ, ਨਾਲ ਚਾਰ ਖਾਲੀ ਦੀ ਵੀ ਰੱਖੀ।
ਅੱਛਾ।
ਕਹਿੰਦੇ ਤੇ ਤੇਲ ਵਾਲੇ ਕੁੱਜੇ 'ਚ ਨਾ ਇੱਕ ਇੱਕ ਤੁਪਕੇ ਨਾਲ ਤੈਂ ਚਾਰੇ ਖਾਲੀ ਦੀਵੇ ਭਰਨੇ।
ਅੱਛਾ।
ਜੇ ਤੂੰ ਘੰਟੇ 'ਚ ਭਰਤੇ, ਫੇਰ ਤੈਨੂੰ ਸਵਰਗ ਨੂੰ ਘੱਲ ਦੇਣਾ।
ਤੇ ਅਮਲੀਏ, ਤੈਂ ਕੀ ਕਿਹਾ?
ਮੈਂ ਕਿਹਾ ਮੈਂ ਤਾਂ ਭਰ ਦੂੰ ਅੱਧੇ ਘੰਟੇ 'ਚ।
ਨਾ ਫਿਰ ਹੋ ਗਿਆ ਸ਼ੁਰੂ?
ਮੈਂ ਦੱਬ ਦੇਣੇ ਤੇਲ ਵਾਲੇ ਕੁੱਜੇ ਚ ਉਂਗਲ ਲਾਈ ਤੇ ਖਾਲੀ ਦੀਵੇ ਚ ਭਰ।
ਅੱਛਾ।
ਮੈਂ ਦੂਜੀ ਵਾਰੀ ਤੇਲ ਵਾਲੇ ਕੁੱਜੇ ਚ ਉਂਗਲ ਲਾਈ ਤੇ ਦੂਜੇ ਖਾਲੀ ਦੀਵੇ ਚ ਭਰ।
ਹਾਂ।
ਜਦੋਂ ਮੈਂ ਤੀਜੀ ਵਾਰੀ ਤੇਲ ਵਾਲੇ ਕੁੱਜੇ ਚ ਉਂਗਲ ਲਾ ਕੇ ਤੀਜੇ ਖਾਲੀ ਦੀਵੇ ਚ ਪਾਉਣ ਲੱਗਾ, ਮੇਰੇ ਕੰਨ ਤੇ ਪਟਾਕ ਦੇਣੇ ਚਪੇੜ ਪਈ, ਮੇਰੀ ਅੱਖ ਖੁੱਲ ਗਈ, ਸਰਾਣੇ ਮੇਰੇ ਘਰ ਵਾਲੀ ਬੈਠੀ।
ਕੀ ਬੋਲੀ ਜਾਨਾ?
ਸੁਪਨੇ ਦੀ ਗੱਲ ਹੈ, ਸੁਪਨੇ ਦੀ ਗੱਲ। ਮੈਂ ਵੀ ਪੈਰਾਂ ਭਾਰ ਹੋ ਕੇ ਬਹਿ ਗਈ।
ਫਿੱਟੇ ਮੂੰਹ ਤੇਰੇ।
ਮੈਂ ਕਿਹਾ ਕੀ ਗੱਲ ਹੋ ਗਈ? ਘਰ ਵਾਲੀ ਕਹਿੰਦੀ ਕੀ ਕਰਦਾ ਸੀ? ਮੈਂ ਕਿਹਾ ਕਰਨਾ ਕੀ ਆ, ਮੈਂ ਤਾਂ ਉੱਥੇ ਸਵਰਗਾਂ ਨੂੰ ਜਾਣ ਦਾ ਟੈਸਟ ਦਿੰਦਾ ਸੀ।
ਲੈ।
ਕਹਿੰਦੀ ਸਵਾਹ ਟੈਸਟ ਦਿੰਦਾ ਸੀ?
ਆਹੋ।
ਮੈਂ ਕਿਹਾ ਗੱਲ ਕੀ ਹੋ ਗਈ? ਕਹਿੰਦੀ ਗੱਲ ਕੀ ਹੋਣੀ ਆ, ਕਹਿੰਦੀ ਪਹਿਲਾਂ ਤੁਸੀਂ ਆਪਣੇ ਕੰਨ ਚ ਉਂਗਲ ਫਸਾਈ, ਮੇਰੇ ਕੰਨ 'ਚ ਦੇਤੀ, ਮੈਂ ਕੁਛ ਨਹੀਂ ਬੋਲੀ ਵੀ ਚੱਲ ਇਹਨੂੰ ਕੋਈ ਸੁਪਨਾ ਸਪਨਾ ਆਇਆ ਹੋਣਾ।
ਅੱਛਾ।
ਮੈਂ ਕਿਹਾ ਫੇਰ? ਕਹਿੰਦੀ ਫੇਰ ਤੁਸੀਂ ਆਪਣੇ ਕੰਨ ਚ ਉਂਗਲ ਫਸਾਈ ਤੇ ਮੇਰੇ ਨਾਸਾਂ 'ਚ ਦੇਤੀ, ਮੈਂ ਫੇਰ ਕੁਛ ਨਹੀਂ ਬੋਲੀ ਵੀ ਚੱਲ ਪਤੀ ਪਰਮੇਸ਼ਰ ਨੂੰ ਕਾਹਨੂੰ ਕੁਛ ਕਹਿਣਾ।
ਕਾਹਨੂੰ ਕੁਛ ਕਹਿਣਾ।
ਮੈਂ ਕਿਹਾ ਤੈਂ ਮੇਰੇ ਚਪੇੜ ਕਾਹਤੋਂ ਮਾਰੀ?
ਹੁਣ ਕੀ ਕਹਿੰਦੀ?
ਕਹਿੰਦੀ ਚਪੇੜ ਤਾਂ ਮੈਂ ਤੇਰੇ ਉਦੋਂ ਮਾਰੀ ਜਦ ਤੂੰ ਆਪਣੀਆਂ ਨਾਸਾਂ ਚ ਉਂਗਲ ਦੇ ਕੇ ਮੇਰੇ ਮੂੰਹ 'ਚ ਦੇਣ ਲੱਗਿਆ। ਕੀ ਹੋਰ ਸੁਣਾ ਸੰਤੀ, ਆਪਣਾ ਕੀ ਹਾਲ?
ਲੈ ਚੰਗਾ ਹੋਇਆ ਜੇ ਇੱਥੇ ਟੱਕਰ ਗਿਆ, ਤੈਨੂੰ ਵਧਾਈਆਂ।
ਕਾਹਦੀਆਂ?
ਕਹਿੰਦੇ ਬਿਜਲੀ ਬੋਰਡ 'ਚ ਨੌਕਰੀ ਮਿਲ ਗਈ ਭਜਨਿਆ, ਸਰਕਾਰੀ।
ਨਾ ਮੈਂ ਵੀ ਤੈਨੂੰ ਪਤਾ ਆਪਣੇ ਸਾਰੇ ਲੀਡਰਾਂ ਨਾਲ ਗੱਲਬਾਤ ਹੈਗੀ ਆ।
ਅੱਛਾ।
ਤੇ ਉਹ ਤਾਂ ਦੂਜੇ ਦਿਨ ਹੀ ਕਿਤੇ ਲਾਈਨ 'ਚ ਨੁਕਸ ਪੈ ਗਿਆ।
ਅੱਛਾ।
ਤੇ ਮੈਨੂੰ ਸਾਡਾ ਲਾਈਨਮੈਨ ਕਹਿੰਦਾ ਵੀ ਜਾ ਕੇ ਨੁਕਸ ਕੱਢ ਕੇ ਆ।
ਲੈ ਭਜਨੇ, ਨਵੀਂ ਨਵੀਂ ਨੌਕਰੀ ਲੱਗੀ ਸੀ, ਜਾਣਾ ਸੀ ਨੁਕਸ ਕੱਢਣ ਖੰਭੇ 'ਚ।
ਮੈਂ ਚੱਕਿਆ ਝੋਲਾ, ਚਾਬੀਆਂ, ਪਲਾਸ ਵਾਲਾ, ਜਿਉਂ ਚੜਿਆ ਸੀਗਾ, ਜੂਨ ਜੁਲਾਈ ਦਾ ਮਹੀਨਾ, ਗਰਮੀ ਬੜੀ।
ਅੱਛਾ।
ਜਿਉਂ ਚੜਿਆ ਖੰਭੇ ਤੇ ਇਧਰੋਂ ਤਾਰਾਂ ਪੱਟ ਇੱਧਰ, ਇਧਰੋਂ ਤਾਰਾਂ ਪੱਟ ਇੱਧਰ, ਇਧਰੋਂ ਤਾਰਾਂ ਪੱਟ ਇੱਧਰ। ਮੈਂ ਸਾਰੀ ਦਿਹਾੜੀ ਖੰਭੇ, ਉਧਰੋਂ ਸਾਡਾ ਸਾਹਿਬ ਆ ਗਿਆ।
ਨਾ ਫਿਰ ਨੁਕਸ ਕੱਢਤਾ?
ਨੁਕਸ ਕਾਹਨੂੰ ਕੱਢਿਆ, ਉਹਨਾਂ ਨੇ ਮੈਨੂੰ ਮਹਿਕਮੇ ਚੋਂ ਕੱਢਤਾ।
ਕੀ ਗੱਲ ਹੋ ਗਈ?
ਕੱਢਦੇ ਤਾਂ ਹੋਰ ਕੀ ਕਰਦੇ?
ਕਿਉਂ?
ਕਿਹੜਾ ਤਾਂ ਟੈਲੀਫੋਨ ਵਾਲੇ ਖੰਭੇ ਤੇ ਬੈਠਾ, ਗੱਲਾਂ ਮਾਰੀ ਜਾਂਦੀ ਹੈ, ਗੱਲਾਂ ਨਹੀਂ ਮਾਰੀ।
ਚੱਲ ਗੱਲ ਸੁਣ, ਐਵੇਂ ਜੱਬਲੀਆਂ ਮਾਰੀ ਜਾਨਾ ਮੋਇਆ। ਭਜਨ, ਤੇਰੇ ਨਾਲ ਗੱਲ ਕਰਨੀ ਆ।
ਕੀ ਕਰਨੀ?
ਕਹਿੰਦੇ ਵੀ ਪੰਜਾਬ 'ਚ ਇੰਨੇ ਗਾਣ ਵਾਲੇ ਹੋ ਗਏ।
ਤੈਂ ਮੇਰੇ ਮੂੰਹ ਦੀ ਗੱਲ ਫੜ ਲਈ ਸਰ।
ਹਾਂ।
ਮੈਂ ਕਹਿੰਦਾ ਜੀ ਪੰਜਾਬ ਦੇ ਵਿੱਚ ਝੋਨੇ ਤੋਂ ਬਾਅਦ ਕਿਸੇ ਚੀਜ਼ ਦੀ ਪੈਦਾਵਾਰ ਹੁੰਦੀ ਹੈ ਤਾਂ ਗਾਉਣ ਵਾਲਿਆਂ ਦੀ।
ਕੀ ਬਣੂ ਇਹਨਾਂ ਦਾ?
ਬਣਨਾ ਕੀ ਹੈ ਇਹਨਾਂ ਦਾ? ਇਹ ਜਿਹੜੇ ਆਲੂ ਉਲੂ ਤਾਂ ਗੌਰਮੈਂਟ ਨੇ ਸਾਂਭ ਹੀ ਲਏ ਸੀਗੇ। ਇਹ ਨਾ ਜਿਹੜੇ ਬੇਸੁਰੇ ਆ ਨਾ ਮੇਰੇ ਪੁੱਤ ਦੇ, ਇਹਨਾਂ ਤੇ ਕੀੜੇ ਮਾਰਨ ਵਾਲੀ ਸਪਰੇਅ ਕਰਨੀ ਪੈਣੀ ਆ, ਤੈਨੂੰ ਮੈਂ ਦੱਸਾਂ ਨਾ। ਤੂੰ ਕਾਸ ਤੋਂ ਪੁੱਛਦੀ?
ਇਹ ਮੈਂ ਤੈਨੂੰ ਤਾਂ ਪੁੱਛਦੀ ਆਂ, ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਗਾਉਂਦੀਆਂ, ਇੰਨੇ ਸੋਹਣੇ ਸੋਹਣੇ ਮੁੰਡੇ ਗਾਉਂਦੇ ਆ, ਇਹਨਾਂ ਨੂੰ ਵੇਖ ਕੇ ਮੇਰਾ ਦਿਲ ਕਰਦਾ ਮੈਂ ਵੀ ਹੁਣ ਗਾਣਾ ਸ਼ੁਰੂ ਕਰ ਹੀ ਦੇਵਾਂ।
ਅੱਛਾ, ਕਿਹੜੇ ਉਸਤਾਦ ਦੇ ਚੇਲੇ?
ਸਾਰੇ ਘਰ ਸਿੱਖ ਕੇ ਗਾਉਂਦੇ ਆ।
ਇਹਨਾਂ ਦੀ ਗੱਲ ਪੱਕੀ।
ਜਾਣਦੇ ਅਮਲੀ, ਜਾਣਦੇ, ਬਹੁਤ ਲੰਬੀ ਉੱਚੀ ਹੇਕ ਆ ਮੇਰੀ।
ਲੰਬੀ ਉੱਚੀ ਹੇਕ ਤਾਂ ਗਧੇ ਦੀ ਬਹੁਤ ਹੁੰਦੀ ਹੈ। ਜੇ ਕਿਤੇ ਟਿਕੀ ਰਾਤ ਚ ਹੀਂਕਣ ਲੱਗ ਜੇ ਨਾ, ਬਗੈਰ ਸਪੀਕਰ ਤੋਂ ਦਸਾਂ ਪਿੰਡਾਂ 'ਚ ਸੁਣਦਾ, ਲੋਕਾਂ ਤੋਂ ਆਵਾਜ਼ ਬਰਦਾਸ਼ਤ ਨਹੀਂ ਹੁੰਦੀ, ਡਾਂਗਾਂ ਮਾਰ ਕੇ ਚੁੱਪ ਕਰਾਉਂਦੇ ਆ। ਲੱਗਦੀ ਲੰਬੀ, ਤੈਨੂੰ ਆਉਂਦਾ ਕੀ ਆ?
ਆਉਂਦਾ ਕੀ ਹੈ, ਮੈਂ ਸ਼ੇਰੋ ਸ਼ਾਇਰੀ ਕਰਨ ਲੱਗੀ ਕਿ ਨਵਾਂ ਨਵਾਂ ਸ਼ੇਰ ਲਿਖਿਆ।
ਗਿੱਲਾ ਹੀ ਹੋਣਾ ਜੀ।
ਵੇ ਸੁਣ ਤਾਂ ਸਹੀ।
ਸੁਣਾ।
पत्ती पत्ती खिल के गुलाब हो जाती।
ਆਹਾ ਹਾ ਹਾ, ਸ਼ੇਰ ਵਧੀਆ, ਦੁਬਾਰਾ ਸੁਣਾ।
दोबारा?
ਆ।
पत्ती पत्ती खिल के गुलाब हो जाती,
ਪੱਤੀ ਪੱਤੀ ਖਿਲ ਕੇ ਗੁਲਾਬ ਹੋ ਜਾਂਦੀ।
ਆਹੋ।
ਝੋਟਾ ਸਰੋਂ ਚ ਵੜ ਜਾਂਦਾ, ਸਰੋਂ ਖਰਾਬ ਹੋ ਜਾਂਦੀ। ਲੱਗਦੀ ਏ ਪੱਤੀ ਪੱਤੀ ਗੱਲ ਪੱਤੀਆਂ ਚੱਕੀ ਫਿਰਦੀ ਆ। ਤੈਨੂੰ ਮੈਂ ਦੱਸਦਾ ਕਿਵੇਂ ਸ਼ੇਰ ਲਿਖੀ ਦਿੰਦੇ ਆ।
ਅੱਛਾ।
ਆ ਮੈਂ ਪਿੱਛੇ ਜੇ ਮੁੰਡਾ ਗਾਉਂਦਾ ਸੁਣਿਆ ਸੀਗਾ ਤੇ ਮੈਂ ਉਹਨੂੰ ਦੇਖ ਕੇ ਮੈਨੂੰ ਵੀ ਲੱਗਿਆ ਸੀ ਤੇ ਉਹਨੇ ਇੱਕ ਗਾਣਾ ਗਾਇਆ ਸਟੇਜ ਤੇ, ਤੇ ਕਹਿੰਦਾ,
ਵੇ ਤੂੰ ਜਾ।
ਚੰਦ ਚਾੜ ਦੂੰ, ਟੈਂਟ ਪਾੜ ਦੂੰ, ਮੈਂ ਨਵਾਂ ਚੰਦ ਚਾੜ ਦੂੰ, ਸਾਰੇ ਪਿੰਡ ਵਿੱਚ ਤੇਰੀ ਬੇਇੱਜ਼ਤੀ ਕਰਾਉਂਗਾ, ਜਦੋਂ ਖਾਊਗੀ ਬਰਾਤ ਰੋਟੀਆਂ ਜਲੇਬੀਆਂ ਤੇ ਰੇਤਾ ਪਾਉਂਗਾ। ਇਹ ਸੁਣ, ਦੂਜਾ ਉਹਨੇ ਫਿਰ ਗਾਇਆ, ਟੈਂਟ ਪਾੜ ਦੂੰ, ਮੈਂ ਨਵਾਂ ਚੰਦ ਚਾੜ ਦੂੰ, ਨਾਲੇ ਤੁਹਾਡਾ halwai ਕੁੱਟ ਜੂ।
ਅੱਛਾ।
ਨਹੀਂ ਮੈਂ ਫੜ ਕੇ ਨਹੀਂ ਚੂਹਾ ਡੁੱਬ ਜਾਣਗੇ ਤੇਰੇ ਬਰੀ ਵਾਲੇ ਸੂਟ ਟੁੱਕ ਜੂ ਭਾਈ ਫਿਰੇ ਵਿੱਚ ਹੁੰਦੇ।
ਵੇ ਮਰ ਜਾਣੇ, ਏਦਾਂ ਦੇ ਗੀਤ ਨਹੀਂ ਗਾਈਦੇ ਤੇ ਸੱਭਿਆਚਾਰਕ ਗੀਤ ਗਾਈਦੇ ਆ।
ਅੱਛਾ।
ਮੈਂ ਤੈਨੂੰ ਗੀਤ ਸੁਣਾਉਣੀ ਹੈ, ਸੁਣ।
ਹਾਂ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਵਾਹ। ਆ ਬੱਲੇ ਦੁੱਖ ਦੇਣੀਏ ਕਾਲਜੇ ਠੰਡ ਪਾ ਕੇ ਰੱਖ ਦੇ। ਇਹ ਕੀ ਨਾ ਸੀਗਾ?
ਹੋਰ ਕਿਵੇਂ ਸੀ?
ਉਹ ਸਾਡੀ ਬੇਬੇ ਦਾ ਮੈਨੂੰ ਹੁਣ ਤੱਕ ਹੋਰ ਦੀ ਤਰ੍ਹਾਂ ਦੱਬੀ ਫਿਰਦੀ ਸੀ।
ਆਹੇ, ਉਹ ਕਿਵੇਂ ਗਾਉਂਦੀ ਸੀ?
ਉਹ ਕਹਿੰਦੇ, ਜੇ ਮੁੰਡਿਆ ਮੇਰੀ ਚਾਲ ਵੇਖਣੀ, ਤਸਲਾ ਲੈ ਦੇ ਲੋਹੇ ਦਾ ਵੇ ਮੈਨੂੰ ਭਰ ਕੇ ਚੁਕਾ ਦੇ, ਲੋਹੇ ਦਾ ਵੇ ਮੈਨੂੰ ਭਰ ਕੇ ਚੁਕਾ ਦੇ।
ਵੇ
ਸਾਡੀ ਬੇਬੇ ਤਾਂ ਜਦੋਂ ਬੋਲੀ ਪਾਉਂਦੇ, ਲੋਕ ਬਨੇਰਿਆਂ ਤੋਂ ਬੁੜਕ ਬੁੜਕ ਕਰਦੇ ਨੇ ਮਤਲਬ।
ਅੱਛਾ।
ਆ ਸਾਡੀ ਬੇਬੇ ਇੱਕ ਬੋਲੀ ਹੋਰ ਪਾਉਂਦੀ ਸੀ, ਠੀਕਰ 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 ਦੱਸ ਕਦੋਂ ਲਿਆਵੇਂਗਾ, ਸੂਟ ਨਾਲ ਦੀ ਨੀਕਰ ਦੱਸ ਕਦੋਂ ਲਿਆਵੇਂਗਾ, ਸੂਟ ਨਾਲ ਦੀ ਨੀਕਰ ਦੱਸ ਕਦੋਂ ਲਿਆਵੇਂਗਾ।
ਕੀ? ਵੇ ਬਸ ਕਰ ਅਮਲੀ, ਬਸ ਕਰ, ਜਾਣ ਦੇ।
ਗੱਲਾਂ ਮਾਰ ਕੇ ਗੱਲਾਂ ਨੂੰ। ਹੋਰ ਕਿਵੇਂ ਆ?
ਗੱਲ ਸੁਣ।
ਆ ਗੱਲ ਸੁਣੋ, ਗੱਲ ਮੈਂ ਬਾਅਦ ਚ ਨਾ, ਪਹਿਲਾਂ ਮੱਖਣ ਸਿੰਘ ਹੋਰਾਂ ਨੇ ਲਾਂਭਾ ਦਿੱਤਾ ਗੋਡੇ ਜਿੱਡਾ।
ਹਾਏ ਹਾਏ, ਸੁੱਖੀ ਸਾਂਦੀ ਕੀ ਲਾਂਭਾ ਦੇਤਾ?
ਕਹਿੰਦੇ ਭਜਨਾ ਤੂੰ ਵਰਲਡ ਫੇਮਸ ਆ, ਤਾਂ ਸਾਰੀ ਦੁਨੀਆ ਤੈਨੂੰ ਜਾਣਦੀ ਹੈ, ਗੁੱਡਵਿਲ ਤੇਰੀ ਪੂਰੀ ਆ।
ਆਹੋ।
ਕਹਿੰਦੇ ਜਿੱਦਣ ਤੈਨੂੰ ਬੁੱਕ ਕਰਨ ਗਏ ਆ, ਕਹਿੰਦੇ ਤੇਰੀ ਸੰਤੀ ਲੁਧਿਆਣੇ ਸਬਜ਼ੀ ਮੰਡੀ 'ਚ ਪਾਟੇ ਜਿਹੇ ਲਿਬੜੇ ਸੜੇ ਜਿਹੇ ਲੀੜੇ ਪਾ ਕੇ ਸਬਜ਼ੀ ਖਰੀਦਦੀ ਪਈ, ਕੀ ਗੱਲ?
ਅੱਛਾ। ਕਾਹਨੂੰ ਔਖਾ ਹੋਇਆ ਪਿਆ?
ਔਖਾ ਹੋਣ ਵਾਲੀ ਗੱਲ ਆ, ਮੈਂ ਗ੍ਰੇਟ ਪਰਸਨੈਲਿਟੀ, ਮੇਰੀ ਬੇਇੱਜ਼ਤੀ ਹੁੰਦੀ।
ਔਖਾ ਨਾ ਹੋ, ਗੱਲ ਹੈਗੀ ਸਾਰੀ ਮਹਿੰਗਾਈ ਦੀ।
ਅੱਛਾ।
ਜਿੱਦਣ ਕੋਈ ਵਧੀਆ ਸਿਲਕ ਦਾ ਸੂਟ ਪਾ ਕੇ ਸਬਜ਼ੀ ਲੈਣ ਜਾਨੀ ਆ ਨਾ, ਭਾਈ ਢਹਿ ਜਾਣਾ ਮੈਨੂੰ 20 ਰੁਪਏ ਕਿਲੋ ਸਬਜ਼ੀ ਲਾਉਂਦਾ।
ਮਰ ਜਿਆ ਕਰ, ਕਾਟਨ ਦਾ ਪਾਇਆ ਕਰ ਜਿਹੜਾ ਮੈਂ 1800 ਦਾ ਲੈ ਕੇ ਦਿੱਤਾ ਸੀ।
ਵੇ ਜਾਣ ਦੇ, ਜਿੱਦਣ ਉਹ ਸੂਟ ਪਾ ਕੇ ਜਾਨੀ, ਉਹੀ ਭਾਈ ਸਬਜ਼ੀ ਲਾਂਦਾ ਮੈਨੂੰ 14 ਰੁਪਏ ਕਿਲੋ।
ਅੱਛਾ।
ਹੁਣ ਤਾਂ ਇੰਨੀ ਦੁਖੀ ਹੋ ਗਈ ਸੀ ਨਾ ਅਮਲੀਆ, ਹੁਣ ਜਿੱਦਣ ਕੋਈ ਸੜਿਆ ਜਿਹਾ ਲਿਬੜਿਆ ਸੂਟ ਪਾ ਕੇ ਜਾਨੀ ਆ ਨਾ ਸਬਜ਼ੀ ਲੈਣ, ਉਹੀ ਭਾਈ ਸਬਜ਼ੀ ਲਾਂਦਾ ਮੈਨੂੰ 7 ਰੁਪਏ ਕਿਲੋ।
ਹਾਂ। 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 ਬੱਲੇ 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 ਬੱਲੇ, ਚੱਕ ਰਿਆ ਲੀੜੇ ਦੇ ਨਾਲ ਰੇਟ ਦਾ ਇੰਨਾ ਫਰਕ ਪੈਂਦਾ।
ਆਹੋ, ਤਦੇ ਤਾਂ ਪਾ ਕੇ ਜਾਨੀ ਆ।
ਨਹੀਂ ਫਿਰ ਮੈਂ ਤਾਂ ਹੋਰ ਸਲਾਹ ਦਿੰਦਾ।
ਕੀ?
ਨਹੀਂ ਮੈਂ ਕਹਿੰਦਾ ਜੇ ਕੋਈ ਕੱਛੇ ਬਣਾਉਣ ਚ ਜਾਵੇ ਫੇਰ ਸਬਜ਼ੀ ਫਰੀ।
ਤੇ
ਮਤਲਬ ਮੈਂ ਕਿਹਾ ਵੀ ਜੇ ਮੈਂ ਕੱਛੇ ਪੈਣ ਦੀ ਨਾ ਸਬਜ਼ੀ ਮੈਂ ਫ੍ਰੀ ਲਿਆਉਂਗਾ।
ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੈਨੂੰ ਟੀਚਰਾਂ ਨਾ ਕਰਿਆ ਕਰ।
ਤੈਨੂੰ ਮੈਂ ਟਿਚਰਾਂ ਕਰੂੰਗਾ, ਹੋਰ ਬੇਬੇ ਨੂੰ ਕਰੂੰਗਾ?
ਵੇ ਸਾਲੀਆਂ ਨੂੰ ਕਰ ਲਾ।
ਅੱਜ ਕੱਲ ਸਾਲੀਆਂ ਵੀ ਜੀਜਾ ਨਹੀਂ ਕਹਿੰਦੇ, ਵੀਰ ਜੀ ਕਹਿ ਕੇ ਬੁਲਾਉਣ ਲੱਗ ਗਈਆਂ। ਕਿੱਥੇ ਮਰ ਗਈ ਖਪੀ, ਕੋਈ ਟਿਚਰਾਂ ਕਰਨ ਵਾਲੀ ਰਿਸ਼ਤੇਦਾਰੀ ਬਚੀ ਨਹੀਂ ਤੈਨੂੰ ਮੈਂ।
ਵੇ ਗੱਲ ਸੁਣ, ਐਵੇਂ ਨਾ ਜੱਬੀਆਂ ਮਾਰੀ ਚੱਲ।
ਹਾਂ।
ਆ ਵੋਟਾਂ ਵੂਟਾਂ ਪਈਆਂ ਨੇ ਹੁਣ, ਅਕਾਲੀ ਸਰਕਾਰ ਆਈ ਆ, ਵੋਟਾਂ ਪਈਆਂ ਨੇ, ਸਾਰੇ ਕਹਿੰਦੇ ਨਸ਼ੇ ਬੰਦ ਕਰਤੇ।
ਬੰਦ ਕਾਹਦਾ ਕਰ ਰਹੇ ਸਾਨੂੰ?
ਤੁਹਾਡਾ ਅਮਲੀਆਂ ਦਾ ਹੁਣ ਕਿੱਦਾਂ ਗੁਜ਼ਾਰਾ ਹੁੰਦਾ ਨਸ਼ੇ ਤੋਂ ਬਗੈਰ?
ਸਰਦਾ ਕੀ ਹੈ ਸਾਨੂੰ ਤਾਂ ਆ ਸਾਡੇ ਭਾਜੀ ਹੋਰੀ ਕਰਤਾਰ ਰਮਲਾ ਜੀ ਹੋਰੀ ਆ ਕੇ, ਸੁਖਵੰਤ ਸੁੱਖੀ ਜੀ ਆ ਗਏ, ਉਹਨਾਂ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ ਭਾਈ। ਹਾਂ, ਬਹੁਤ ਹੀ ਪੁਰਾਣੇ ਆਰਟਿਸਟ ਆ, ਵਧੀਆ ਕਲਾਕਾਰ ਆ, ਸੁਰੀਲੇ ਕਲਾਕਾਰ ਆ, ਗੀਤ ਬੜੇ ਪਿਆਰੇ ਆ। ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ। ਇੱਧਰ ਧਿਆਨ ਦੇਵੋ, ਇਹ ਸਾਨੂੰ ਅਮਲਿਆਂ ਨੇ ਇੱਕ ਤਾਂ ਸਾਨੂੰ ਆ ਜਿਹੜੇ ਹੈ ਨਾ ਬਲੈਕੀਏ, ਇਹਨਾਂ ਨੇ ਬੜਾ ਤੰਗ ਕੀਤਾ।
ਅੱਛਾ, ਉਹ ਕਿਵੇਂ?
ਅੱਗੇ ਭੁੱਕੀ ਵਧੀਆ ਮਿਲੀ ਜਾਂਦੀ ਸੀ, ਹੁਣ ਇਹ ਕੀ ਆ, ਭੁੱਕੀ ਦੇ ਵਿੱਚ ਇਹ ਲੱਕੜ ਦਾ ਬੂਰਾ ਪਾਉਣ ਲੱਗ ਗਏ।
ਅੱਛਾ,
ਅਸੀਂ ਉਹ ਵੀ ਪੀ ਕੇ ਪਿੱਛੇ ਵਿੱਚ ਕੋਈ ਹੁਣ ਸਰਦਾ ਨਹੀਂ ਜੋ।
ਹਾਏ, ਉਹ ਵੀ ਪੀ ਗਏ।
ਇੱਥੋਂ ਨਹੀਂ, ਉਦੋਂ ਬਾਅਦ ਇਹਨਾਂ ਨੇ ਕੀ ਕੀਤਾ, ਡੋਡਿਆਂ ਦੇ ਵਿੱਚ ਭੁੱਕੀ ਦੇ ਵਿੱਚ ਕੱਕਾ ਰੇਤਾ ਪਾਉਣ ਲੱਗ ਗਏ, ਅਸੀਂ ਉਹ ਵੀ ਪੀ ਗਏ।
ਮਰ ਜਾਣੇ, ਉਹ ਵੀ ਪੀ ਗਏ, ਉਹ ਵੀ ਪੀ ਗਏ। ਕੱਕਾ ਰੇਤਾ ਕਿਵੇਂ ਪੀ ਗਏ? ਤੁਹਾਨੂੰ ਕਿਵੇਂ ਪਤਾ ਲੱਗਾ ਕਿ ਕੱਕਾ ਰੇਤਾ ਪਾਇਆ ਹੋਇਆ?
ਕੱਕਾ ਰੇਤਾ ਦਾ ਤਾਂ ਸਾਨੂੰ ਸਵੇਰ ਨੂੰ ਪਤਾ ਲੱਗਦਾ ਜਦੋਂ ਕਿਤੇ ਪੰਜਾਂ ਸੱਤਾਂ ਦਿਨਾਂ ਅੰਦਰ ਬਾਹਰ ਅੰਦਰ ਜਾਈਦਾ ਨਾ, ਉਦੋਂ ਆਟੇ ਵਾਲੀ ਚੱਕੀ ਵਾਂਗੂ ਕੱਲਾ ਰੇਤਾ ਹੀ ਆਉਂਦਾ। ਹੁਣ ਤਾਂ ਗਵਾਂਢੀ ਵੀ ਕਹਿਣ ਲੱਗੇ, ਕਹਿੰਦੇ ਭਜਨੇ ਅਮਲੀ ਨੇ ਜਿਹੜੇ ਹੱਕ ਮਾਰੇ ਨੂੰ ਪਲਾਸਟਰ ਕਰਾ ਰਿਹਾ, ਬਾਹਰੋਂ ਰੇਤਾ ਨਹੀਂ ਮੰਗਾਇਆ, ਘਰੋਂ ਸਰ ਗਿਆ।
ਫਿੱਟੇ ਮੂੰਹ ਤੇਰੇ ਮੋਇਆ।
ਉਹ ਤਾਂ ਨਹੀਂ, ਉਦੋਂ ਬਾਅਦ ਸਿਰੇ ਲੱਗ ਗਈ, ਇਹ ਭੁੱਕੀ ਦੇ ਵਿੱਚ ਮੁਰਗਿਆਂ ਦੀ ਖੁਰਾਕ ਪਾਉਣ ਲੱਗ ਗਏ।
ਹਾਏ, ਮੁਰਗਿਆਂ ਦੀ ਖੁਰਾਕ ਪਾਉਣ ਲੱਗੇ, ਹੁਣ ਅਮਲੀ ਕੀ ਕਰਨਗੇ?
ਅਮਲੀਆਂ ਨੇ ਕੀ ਕਰਨਾ, ਅਮਲੀ ਹੁਣ ਅੰਡੇ ਦਿਆ ਕਰਨਗੇ। ਅਈਆ ਹੋਰ ਕਿਵੇਂ?
4-4 5-5 ਮਹੀਨੇ ਕਿਉਂ ਨਹੀਂ ਨਹਾਉਂਦੇ ਅਮਲੀਓ?
ਪਾਣੀ
ਪਾਣੀ ਤੋਂ ਡਰਦੇ ਹੋ?
ਡਰਦੇ ਨਹੀਂ, ਪਾਣੀ ਦੀ ਬਚਤ ਕਰਦੇ ਆ।
ਇਹ ਪਾਣੀ ਦੀ ਬਚਤ ਕਿਵੇਂ ਕਰਦੇ ਆ?
ਆ ਸਾਡੇ ਲੀਡਰਾਂ ਦਾ ਵੋਟਾਂ ਤੱਕ ਇਹਨਾਂ ਨੂੰ ਕਿਹਾ ਪਾਣੀ ਦੀ ਹਾਲ ਹੋਇਆ, ਬੁਰਾ ਹਾਲ ਪਾਣੀ ਦੀ। ਸਾਨੂੰ ਪਾਣੀ ਪਤਾ ਨਹੀਂ ਥੱਲੇ ਨੂੰ ਤੁਰਿਆ ਜਾਂਦਾ ਹੈ। ਸਾਡਾ ਦਿਲ ਨਹੀਂ ਕਰਦਾ ਚਾਰ ਚਾਰ ਵਾਰੀ ਨਹਾਈਏ, ਸਾਡਾ ਦਿਲ ਨਹੀਂ ਕਰਦਾ ਅਸੀਂ ਲੀੜੇ ਧੋਈਏ।
ਆਹੋ।
ਪਾਣੀ ਪਿੱਛੇ, ਪਾਣੀ ਪਿੱਛੇ ਮੈਂ ਤੁਹਾਨੂੰ ਦੱਸਦਾ, ਆ ਸ਼ਹਿਰਾਂ ਵਾਲਿਆਂ ਨੇ ਨਾ ਪਾਣੀ ਦੀ ਇੰਨੀ ਬਰਬਾਦੀ ਕਰਦਾ, ਇਹਨਾਂ ਨੇ ਬਾਥਰੂਮਾਂ ਦੇ ਵਿੱਚ ਛੱਪੜ ਬਣਾਏ ਹੋਏ ਆ ਸ਼ਹਿਰਾਂ ਵਾਲਿਆਂ ਨੇ।
ਵੇ ਛੱਪੜ ਨਹੀਂ ਹੁੰਦੇ ਉਹ, ਬਾਥ ਟੱਬ ਹੁੰਦੇ ਨਹਾਉਣ ਵਾਲੇ।
ਛੱਪੜ ਹੀ ਆ, ਪਹਿਲਾਂ ਉਹਨੂੰ ਭਰ ਲੈਣਾ ਪਾਣੀ ਨਾਲ।
ਆਹੋ।
ਫਿਰ ਮੱਝ ਵਾਂਗੂ ਵਿੱਚ ਪਲਸੇਟੇ ਮਾਰਨੇ, ਇੱਧਰ ਨੂੰ ਉੱਧਰ ਨੂੰ, ਵਿੱਚੇ ਬੁਲਬੁਲੀਆਂ ਛੱਡੀ ਜਾਂਦੇ ਆ, ਉਹ ਪਾਣੀ ਬਰਬਾਦ ਹੀ ਜਾਂਦਾ।
ਇਹ ਵੀ ਗੱਲ ਸਹੀ ਆ।
ਤੇ ਫੇਰ ਜੇ ਕਿਤੇ ਇਹਨਾਂ ਨੇ ਇੱਕ ਨੰਬਰ ਜਾਣਾ ਹੋਵੇ, ਓਏ ਉਹ ਗੁੱਲੀ ਜਿਹੀ ਦਬਦੇ ਆ, ਧਾੜ ਦੇਣੇ 20 ਕਿਲੋ ਪਾਣੀ ਡਿੱਗਦਾ ਹੈ। ਜੇ ਇਹਨਾਂ ਨੇ ਜੇ 10 ਮੈਂਬਰ ਆ ਘਰ ਦੇ, ਦਿਨ ਦੇ ਵਿੱਚ ਪੰਜ ਚਾਰ ਵਾਰੀ ਤਾਂ ਇੱਕ ਨੰਬਰ ਜਾਂਦੇ ਹੀ ਹੋਣੇ ਨਾ, ਕਿੰਨਾ ਪਾਣੀ ਹੈ। ਜੇ ਦੋ ਨੰਬਰ ਜਾਣ, ਫੇਰ ਗੁੱਲੀ ਜਿਹੀ ਦਾ ਧਾੜ ਦੇ। ਇੰਨੇ ਪਾਣੀ ਨਾਲ ਤਾਂ ਜੱਟ 5 ਕਿਲੋ ਝੋਨਾ ਪਾਲ ਲਵੇ।
ਕਿਉਂ ਸ਼ਹਿਰਾਂ ਵਾਲਿਆਂ ਨੂੰ ਟੀਚਰਾਂ ਕਰੀ ਜਾਣਾ? ਇੱਕ ਨੰਬਰ ਜਾਂਦੇ, ਦੋ ਨੰਬਰ ਜਾਂਦੇ, ਪਾਣੀ ਦੀ।
ਬਰਬਾਦੀ ਕਰਦੇ ਮੋਇਓ, ਤੁਸੀਂ ਨਹੀਂ ਜਾਂਦੇ?
ਸਾਡਾ ਪਹਿਲੀ ਗੱਲ ਹੈ ਵੀ ਸਾਡੀ 2 ਨੰਬਰ ਵਾਲੀ ਗੱਲ ਹੈ। ਪਹਿਲੀ ਗੱਲ ਤਾਂ ਵੀ ਸਾਡੀ ਤਾਂ 6-6 ਮਹੀਨੇ ਫਲਾਈਟ ਹੀ ਨਹੀਂ ਉਤਰਦੀ ਕਿਤੇ। ਜੇ ਸਾਡੀ ਕਿਤੇ ਫਲਾਈਟ ਉਤਰਿਆ ਵਾ ਨਾ, ਇਹ ਦੇ ਲੈ ਸੰਤੀ, ਵੀ ਸਾਡਾ ਦੁਬਾਰਾ ਜਨਮ ਹੋਣ ਵਾਲੀ ਗੱਲ ਹੁੰਦੀ।
ਅੱਛਾ।
ਆ ਸਾਡੇ ਤਾਂ ਜਦੋਂ 2 ਨੰਬਰ ਨਾ ਹੁੱਜਾਂ ਨਹੀਂ ਮਾਰਨ ਲੱਗ ਜਾਂਦਾ ਨਾ, ਫਿਰ ਅਸੀਂ 2 ਦਿਨ ਪਹਿਲਾਂ ਜਾ ਕੇ ਏਰੀਆ ਦੇਖ ਕੇ ਆਈਦਾ ਵੀ ਕਿੱਡੀ ਦੂਰ ਜਾ ਕੇ ਆਵਾਜ਼ ਸੁਣਾਈ ਨਾ ਦੇਵੇ, ਨਾਲ ਇੱਕ ਢੋਲ ਵਾਲਾ ਲੈ ਕੇ ਜਾਈਦਾ।
ਕਿਉਂ?
ਜਦੋਂ ਬੰਦੇ ਦੀਆਂ ਚਿੰਘਾੜਾਂ ਪੈਂਦੀਆਂ, ਚੀਕਾਂ ਪੈਂਦੀਆਂ, ਫਿਰ ਢੋਲ ਵਾਲੇ ਦੀ ਡਿਊਟੀ ਵੀ ਤੂੰ ਆਵਾਜ਼ ਸੁਣਨ ਨਹੀਂ ਦੇਣੀ। ਫਿਰ ਬੰਦੇ ਨੂੰ ਅਸੀਂ 4 ਫੁੱਟ ਟੋਆ ਡੂੰਘਾ ਪੱਟ ਕੇ ਬੰਦੇ ਨੂੰ ਉਹਦੇ ਵਿੱਚ ਬਿਠਾਈਦਾ। ਚਾਰ ਪੰਜ ਬੰਦੇ ਅਸੀਂ ਨਾਲ ਧਰਵਾਸ ਦੇਣ ਵਾਲੇ ਰੱਖੇ ਹੁੰਦੇ।
ਕਿਉਂ?
ਉਹਦੀ ਡਿਊਟੀ ਨੇ ਬਸ ਹੋ ਗਿਆ ਕੰਮ, ਲੈ ਲੈ, ਹੁਣ ਪਿੱਛੇ ਨਾ ਹਟੀਂ, ਕਾਰਗਿਲ ਦੀ ਜੰਗ 'ਚ ਹੁਣ ਨਾ ਪਿੱਛੇ ਮੁੜੀਂ, ਰੁਕਣਾ ਤੇ ਲਾ ਦੇ ਜ਼ੋਰ ਲਵੇ। ਤੇ ਇਹ ਸਾਡੇ ਨਾਲ ਅਸੀਂ ਤਾਂ ਪਾਣੀ ਦੀ ਫੇਰ ਇੰਨੀ, ਸਾਡਾ ਤਾਂ ਬੜਾ ਸੁੱਕ ਪੱਕਾ ਕੰਮ ਹੁੰਦਾ ਸੰਤੀ। ਸਾਡੇ 2 ਨੰਬਰ ਨਾਲ ਤਾਂ ਨਿਆਣੇ ਗੁੱਲੀ ਡੰਡਾ ਖੇਡਦੇ ਫਿਰਦੇ ਰਹਿੰਦੇ ਨੇ। ਤੂੰ ਗੱਲਾਂ ਕਰਦੀ ਹੈ ਪਾਣੀ ਦੀ ਇਹ। Thank you, ਬਹੁਤ ਬਹੁਤ ਮਿਹਰਬਾਨੀ। ਸਾਡੇ ਬਜ਼ੁਰਗ ਨਾਂ ਨਹੀਂ ਦੱਸ ਕੇ ਗਏ, ਹਾਂ ਹੁਣ ਦੱਸ ਦਿਓ। ਰਮਲਾ ਸਾਹਿਬ ਸਾਡੇ ਵੀਰ ਜਿਉਂਦੇ ਵਸਦੇ ਰਹਿਣ, ਬਹੁਤ ਹੀ ਪਿਆਰੇ ਕਲਾਕਾਰ ਆ। ਕਰਨਵੀਰ ਸਿੰਘ ਜੀ ਰਾਮ ਔਰ ਸਰਪੰਚ ਮਲਕੀਤ ਸਿੰਘ ਜੀ ਲੱਖਾ ਕੈਨੇਡਾ ਵਾਲੇ, ਜਿਉਂਦੇ ਵਸਦੇ ਰਹੋ। ਸਭ ਤੋਂ ਵੱਡਾ ਇਨਾਮ ਇਹ ਹੈ ਵੀ ਤੁਸੀਂ ਪਿਆਰ ਦੇ ਨਾਲ ਸੁਣਦੇ ਹੋ। ਅਗਲੀ ਸ਼ਿਫਟ ਦੇ ਵਿੱਚ ਮੈਂ 1 ਘੰਟੇ ਬਾਅਦ ਸ਼ਿਫਟ ਲਾਉਂਗਾ, ਕਿਉਂਕਿ ਮੈਨੂੰ ਪ੍ਰੋਬਲਮ ਆ ਸੰਤੀ ਕਰਕੇ। ਕੀ ਨਾਂ ਜੀ?
ਦਰਬਾਰ ਬਾਬਾ ਇਮਾਮ ਸ਼ਾਹ ਲੱਖਾ।
ਦਿਲਬਾਗ ਬਾਬਾ ਇਮਾਮ
ਦਰਬਾਰ ਬਾਬਾ ਇਮਾਮ ਸ਼ਾਹ।
ਦਰਬਾਰ, ਪੀਰਾਂ ਦੇ ਦਰਬਾਰ ਬਾਬਾ ਜੀ, ਮੁੱਖ ਸੇਵਾਦਾਰ ਜੀ, ਕੀ ਨਾਂ ਜੀ? ਸੰਤ ਬਾਬਾ ਬੋਹੜਦਾਸ ਜੀ। ਆਈਂ ਬੋਹੜ ਲੱਗੇ ਰਹਿਣ ਇਹਨਾਂ ਦੇ, ਸੱਚੇ ਪਾਤਸ਼ਾਹ ਲੋਕ ਛਾਵੇਂ ਬੈਠਦੇ ਰਹਿਣ, ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੇ। ਹੋਰ ਸਾਡੇ ਬਜ਼ੁਰਗ ਬੈਠੇ ਸੱਜੇ ਹੱਥ ਸਾਹਮਣੇ, ਉਹਨਾਂ ਵੱਲੋਂ ਬਹੁਤ ਸਾਰਾ ਇਨਾਮ ਆਇਆ। ਮੈਂ ਸਾਰੇ ਕਲਾਕਾਰ ਜਿੰਨੇ ਸਟੇਜ ਤੇ ਬੈਠੇ ਆ, ਸਾਡੇ ਪੁਲਿਸ ਕਰਮਚਾਰੀ, ਪੱਤਰਕਾਰ, ਜਿਵੇਂ ਸਿੱਧੂ ਸਾਡੇ ਬਾਈ ਨੇ, ਬਹੁਤ ਸੇਵਾਦਾਰ, ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਫੇਰ ਸਾਡੇ ਸਿੱਧੂ ਸਾਹਿਬ।